ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ, ਮੁੱਖ ਮੰਤਰੀ ਸਾਹਿਬ ਦੇ ਨਾਲ ਜੁੜੀ ਇੱਕ ਬੜੀ ਅਹਿਮ ਖਬਰ ਤੋਂ। ਉਹਨਾਂ ਦੀ ਸਿਹਤ ਬਾਰੇ ਖਬਰਾਂ ਆ ਰਹੀਆਂ ਸਨ ਕਿ ਸਿਹਤ ਦੇ ਵਿੱਚ ਵਿਗਾੜ ਪੈ ਗਿਆ, ਪਰ ਕਿਆਸ ਅਰਾਈਆਂ ਉਹਨਾਂ ਦੇ ਸਿਆਸੀ ਤੌਰ ਤੇ ਢਿੱਲੇ ਹੋਣ ਦੀਆਂ ਵੀ ਹੋ ਰਹੀਆਂ ਨੇ। ਸਵਾਲ ਪੈਦਾ ਇਹ ਹੋ ਗਿਆ ਵੀ ਮੁੱਖ ਮੰਤਰੀ ਸਾਹਿਬ ਦੀ ਸਿਹਤ ਵਿਗੜੀ ਹੈ ਜਾਂ ਫਿਰ ਸਿਆਸੀ ਤੌਰ ਤੇ ਢਿੱਲੇ ਹੋ ਗਏ?
ਪ੍ਰਵੀਨ ਜੀ, ਸਿਹਤ ਵਿਗੜਨ ਦੇ ਉੱਤੇ ਨਾ ਤਾਂ ਮੁੱਖ ਮੰਤਰੀ ਦੇ ਦਫ਼ਤਰ ਤੋਂ, ਨਾ ਸੀਐਮ ਹਾਊਸ ਤੋਂ, ਨਾ ਪਬਲਿਕ ਰਿਲੇਸ਼ਨ ਵਿਭਾਗ ਤੋਂ, ਨਾ ਸਿਹਤ ਮਹਿਕਮੇ ਤੋਂ ਕਿਸੇ ਵੱਲੋਂ ਕੋਈ ਅਧਿਕਾਰਤ ਬਿਆਨ ਨਹੀਂ ਹੈ।
ਠੀਕ ਹੈ ਜੀ।
ਬਿਕਰਮ ਮਜੀਠੀਆ ਸਭ ਤੋਂ ਪਹਿਲਾਂ ਇਸ ਮਸਲੇ ਤੇ ਬੋਲੇ ਨੇ। ਉਹਨਾਂ ਨੇ ਸੋਸ਼ਲ ਮੀਡੀਆ ਤੇ ਆ ਕੇ ਇਸ ਗੱਲ ਦਾ ਦਮ ਭਰਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਸਿਹਤ ਵਿਗੜ ਗਈ ਹੈ।
ਠੀਕ ਹੈ।
ਉਹਨਾਂ ਦੇ ਨਿਵਾਸ ਟਿਕਾਣੇ ਦੇ ਉੱਤੇ ਪੀਜੀਆਈ ਦੇ ਕਿਡਨੀ ਦੇ ਸਪੈਸ਼ਲਿਸਟ, ਹਾਰਟ ਦੇ ਸਪੈਸ਼ਲਿਸਟ ਡਾਕਟਰ ਪਹੁੰਚ ਗਏ ਨੇ।
ਹੂੰ ਹੂੰ।
ਉਹਨਾਂ ਨੇ ਤਾਂ ਇੱਥੋਂ ਤੱਕ ਦਮ ਭਰਿਆ ਕਿ ਦੋ ਐਂਬੂਲੈਂਸਾਂ ਤਿਆਰ ਖੜੀਆਂ ਨੇ, ਸ਼ਾਇਦ ਕਿ ਉਹਨਾਂ ਨੂੰ ਹਸਪਤਾਲ ਸ਼ਿਫਟ ਨਾ ਕਰਨਾ ਪੈ ਜਾਵੇ। ਸੋ ਇਸ ਲਈ ਉਹ ਕਹਿੰਦੇ ਪੁਰਾਣਾ ਪੁਰਾਣੀ ਬਿਮਾਰੀ, ਫਿਰ ਪੁਰਾਣਾ ਮਸਲਾ ਜਾਗ ਪਿਆ। ਉਹਨਾਂ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ। ਸੋ ਚਲੋ, ਪ੍ਰਮਾਤਮਾ ਤੰਦਰੁਸਤ ਰੱਖੇ, ਪਰ ਜੇਕਰ ਇਹ ਖਬਰ ਸੱਚੀ ਹੈ ਤੇ ਫਿਰ ਫਿਕਰਮੰਦੀ ਹੈ,
ਬਿਲਕੁਲ। ਹੂੰ ਹੂੰ। ਹੂੰ।
ਤੇ ਜੇਕਰ ਤੁਸੀਂ ਸਿਆਸੀ ਵਾਲੀ ਗੱਲ ਕਰਦੇ ਹੋ ਤਾਂ ਉਹਦੇ ਹਵਾਲੇ ਨਾਲ ਵੀ ਜੇਕਰ ਦੇਖਿਆ ਜਾਵੇ ਤਾਂ ਮਤਲਬ ਕੀ ਆਮ ਆਦਮੀ ਪਾਰਟੀ ਦੇ ਅੰਦਰ ਸਾਰਾ ਕੁਝ ਠੀਕ ਨਹੀਂ ਹੈ?
ਹੂੰ ਹੂੰ।
ਲਗਾਤਾਰ ਦਿੱਲੀ ਦਿੱਲੀ ਦਿੱਲੀ, ਦਿੱਲੀ ਵਾਲਿਆਂ ਦਾ ਕੰਟਰੋਲ, ਦਿੱਲੀ ਵਾਲੇ ਚਲਾ ਰਹੇ, ਦਿੱਲੀ ਵਾਲੇ ਕਰ ਰਹੇ, ਦਿੱਲੀ ਵਾਲੇ ਇਹ ਕਰ ਰਹੇ, ਲੁਧਿਆਣਾ 'ਚ ਦਿੱਲੀ ਦਾ ਕੰਟਰੋਲ, ਫੈਸਲਾ ਦਿੱਲੀ ਵਾਲੇ ਕਰ ਰਹੇ, ਐਲਾਨ ਕੇਜਰੀਵਾਲ ਕਰ ਰਹੇ।
ਜੀ।
ਸੋ ਬਕਾਇਦਾ ਤੌਰ ਤੇ ਆਮ ਆਦਮੀ ਪਾਰਟੀ ਚੋਂ ਨਿਕਲੇ ਵਰਕਰਾਂ ਸਰਕਰਾਂ ਨੇ ਹੀ ਲੁਧਿਆਣੇ 'ਚ ਇਸ ਨੂੰ ਮੁੱਦਾ ਬਣਾਤਾ। ਅੱਜ ਹਰ ਆਮ ਆਦਮੀ ਪਾਰਟੀ ਦੇ ਵਿਰੋਧ 'ਚ ਲੜ ਰਹੀ ਧਿਰ ਦਾ ਮੁੱਦਾ ਹੀ ਹੈ ਦਿੱਲੀ ਬਨਾਮ ਪੰਜਾਬ।
ਹੂੰ।
ਤੇ ਕੀ ਉਸ ਮੁੱਦੇ ਨੂੰ ਭਗਵੰਤ ਮਾਨ ਨੂੰ ਵੀ ਹੁਣ ਲੱਗਣ ਲੱਗ ਪਿਆ ਕਿ ਧੱਕਾ ਹੋ ਰਿਹਾ ਜੀ, ਕਿ ਉਹ ਇਸ ਲਈ ਇਸ ਬਹਾਨੇ ਪਰੇ ਹੋਏ ਨੇ? ਪਿਛਲੇ ਦੋ ਦਿਨਾਂ ਤੋਂ ਲੁਧਿਆਣਾ 'ਚ ਦਿਖ ਨਹੀਂ ਰਹੇ, ਤੇ ਚੋਣਾਂ ਹੋਣ ਤੇ ਮੁੱਖ ਮੰਤਰੀ ਤਾਂ ਅੱਧੇ ਬਾਹਰ ਹੁੰਦੇ ਨੇ ਗੱਡੀ 'ਚੋਂ, ਉਹ ਤਾਂ ਅੰਦਰ ਹੀ ਨਹੀਂ ਜਾਂਦੇ, ਤਾਂ ਫੁੱਲ ਵੀ ਆਪਣੇ ਨਾਲੇ ਲੈ ਜਾਂਦੇ ਨੇ ਕਿ ਵੰਡ ਲਓ ਭਾਈ, ਮੇਰੇ ਤੇ ਸਿੱਟ ਦਿਓ।
ਹੂੰ। ਹੂੰ।
ਸੋ ਇਸ ਲਈ ਉਹਨਾਂ ਨੂੰ ਤਾਂ ਚਾਅ ਬਹੁਤ ਚੜ੍ਹਦਾ ਰੈਲੀਆਂ 'ਚ ਭਾਸ਼ਣ ਦੇਣ ਦਾ, ਰੋਡ ਸ਼ੋਅ 'ਚ ਜਾਣ ਦਾ, ਤੇ ਉਹ ਜੇ ਡੇਢ ਦੋ ਤੋਂ ਦੋ ਦਿਨਾਂ ਤੋਂ ਨਹੀਂ ਦਿਖ ਰਹੇ, ਇਹਦਾ ਮਤਲਬ ਕੁਛ ਤਾਂ ਹੈ।
ਸਹੀ ਸਹੀ ਸਹੀ। ਹੂੰ।
ਹੁਣ ਜਿਹੜੀ ਮਜੀਠੀਆ ਕਹਿ ਰਹੇ ਨੇ ਉਹ ਵਾਲੀ ਸਿਹਤ ਵਿਗੜੀ ਹੈ ਜਾਂ ਜਿਹੜੇ ਲੋਕ ਕਿਆਸਰਾਈਆਂ ਲਾ ਰਹੇ ਨੇ ਕਿ ਸਿਆਸੀ ਸਿਹਤ ਵਿਗੜੀ ਹੈ ਉਹ ਹੈ?
ਹੂੰ। ਜੀ।
ਪਰ ਕੁਛ ਹੈ। ਲੰਘੇ ਦੋ ਕੁ ਦਿਨਾਂ ਦੇ ਦਰਮਿਆਨ ਖਬਰਾਂ ਜਿਹੜੀਆਂ ਆਈਆਂ ਉਹ ਇਹ ਵੀ ਆਈਆਂ ਕਿ ਮੁੱਖ ਮੰਤਰੀ ਭਗਵੰਤ ਮਾਨ ਔਰ ਡਾਕਟਰ ਗੁਰਪ੍ਰੀਤ kaur ਹੋਰੀਂ ਉਹਨਾਂ ਦੀ ਧਰਮ ਪਤਨੀ ਦੇ ਨਾਲ ਜਿਹੜੀ ਮੀਡੀਆ ਦੀ ਟੀਮ ਕੰਮ ਕਰ ਰਹੀ ਸੀ ਉਹਨੂੰ ਵੀ ਦਿੱਲੀ ਵਾਲਿਆਂ ਨੇ ਅਚਨਚੇਤ ਹਟਾਤਾ।
ਹੂੰ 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 ਹੂੰ।
ਉਹਨਾਂ ਦਾ ਵੀ ਬੋਰੀ ਬਿਸਤਰਾ ਅੱਠ ਦਸ ਜਣਿਆਂ ਦਾ ਜਿਹੜੇ ਪੰਜਾਬ ਨਾਲ ਸੰਬੰਧਿਤ ਨੇ।
ਹੂੰ।
ਤੇ ਮਤਲਬ ਇੱਕ ਮੁੰਡਾ ਤਾਂ ਇਹਨਾਂ 'ਚ ਉਹ ਹੈ, ਜਿਵੇਂ ਮਨਜੀਤ ਸਿੱਧੂ ਬਾਰੇ ਕਿਹਾ ਜਾਂਦਾ ਸੀ ਜਦੋਂ ਉਹਨਾਂ ਨੂੰ ਕੱਢਿਆ ਸੀਗਾ ਕਿ ਮਨਜੀਤ ਸਿੱਧੂ ਤਾਂ ਉਹਨਾਂ ਦੇ ਬਚਪਨ ਦਾ ਆੜੀ ਰਿਹਾ, ਜਿਹੜੇ ਉਹਨਾਂ ਦੇ ਮਤਲਬ ਕਿ ਹੈ ਨਾ ਨਿੱਜੀ ਤੌਰ ਦੇ ਉੱਤੇ ਨਾਲ ਸੀਗੇ, ਸੋ ਉਹਨੂੰ ਵੀ ਹਟਾਇਆ।
ਹੂੰ। ਹਾਂਜੀ।
ਤੇ ਹੁਣ ਜਿਹੜੇ ਹਟਾਏ ਨੇ ਉਹਨਾਂ 'ਚ ਵੀ ਇੱਕ ਮੁੰਡਾ ਤਾਂ ਉਹ ਜਿਹੜਾ ਪੀਪੀਪੀ ਤੋਂ ਨਾਲ ਤੁਰਿਆ ਆਉਂਦਾ ਭਗਵੰਤ ਮਾਨ ਦੇ।
ਠੀਕ ਹੈ, ਅੱਛਾ।
ਸੋ ਇਸ ਲਈ ਕੀ ਇਹ ਸਾਰੀ ਉਹਦੀ ਟੀਮ ਪਰੇ ਕੀਤੀ ਜਾ ਰਹੀ ਹੈ ਤੇ ਦਿੱਲੀ ਵਾਲੇ ਆਪਣੇ ਬੰਦੇ ਲਾਤੇ ਨੇ। ਸੋ ਕੀ ਇਹ ਵੀ ਨਾਰਾਜ਼ਗੀ ਦਾ ਕਾਰਨ ਹੈ ਕਿ ਕੋਈ ਤਾਂ ਮੇਰਾ ਰਹਿਣ ਦਿਓ?
ਹੂੰ।
ਸੋ ਪਰ ਕੁਛ ਨਾ ਕੁਛ ਹੈ। ਤੇ ਜੇਕਰ ਮਜੀਠੀਏ ਦੀ ਮੰਨੋਗੇ ਤਾਂ ਸਿਹਤ ਵਿਗੜੀ ਹੈ, ਤੇ ਜੇ ਇਹ ਕਿਆਸਰਾਈਆਂ ਦੇ ਮਸਲਿਆਂ ਦੀ ਮੰਨੋਗੇ ਤਾਂ ਸਿਆਸੀ ਸਿਹਤ ਵਿਗੜੀ ਹੈ। ਪਰ ਇਸ ਮੌਕੇ ਸਵਾਲ ਇਹ ਹੈ, ਸਿਆਸੀ ਸਿਹਤ ਵਿਗੜਦੀ ਆ ਕਿ ਮੁੱਖ ਮੰਤਰੀ ਭਗਵੰਤ ਮਾਨ ਇਸ ਮੌਕੇ ਰਿਸਕ ਲੈਣ ਦੀ ਪੋਜੀਸ਼ਨ 'ਚ ਹੈਗੇ? ਜਦੋਂ ਕੇਜਰੀਵਾਲ ਹੋਣੀ ਆਪਣੀਆਂ ਕੁਰਸੀਆਂ ਪੱਕੀਆਂ ਕਰ ਰਹੇ ਹੋਣ ਤੇ ਭਗਵੰਤ ਮਾਨ ਆਪਣੀ ਕੁਰਸੀ ਹਿਲਾਉਣਾ ਚਾਹਣਗੇ?
ਹੂੰ ਹੂੰ ਹੂੰ
ਸੋ ਇਹ ਵੀ ਸਵਾਲ ਹੈ। ਇਸ ਲਈ ਲੱਗਦਾ ਨਹੀਂ ਕਿ ਇਹ ਲੱਤਾਂ ਇੰਨਾ ਭਾਰ ਝੱਲਣ, ਪਰ ਕੁਛ ਨਾ ਕੁਛ ਹੈ ਜਨਾਬ।
ਜੀ। ਹੂੰ। ਦੇਖੋ, ਇਹ ਜਿਹੜੀ ਕੁਰਸੀ ਦੀ ਖਿੱਚੋਤਾਣ ਆ ਨਾ, ਜਿਹਦਾ ਤੁਸੀਂ ਜ਼ਿਕਰ ਕਰਕੇ ਹਟੇ ਹੋ ਤੇ ਬੜੀ ਤਫਸੀਲ ਦੇ ਨਾਲ ਜਿਹੜੇ ਲੰਘੇ ਦਿਨਾਂ ਦੇ ਵਿੱਚ ਜੋ ਕੁਝ ਵਾਪਰਿਆ ਸ਼ਰਮਾ ਜੀ, ਉਹਦੇ ਬਾਰੇ ਤੁਸੀਂ ਦੱਸਿਆ, ਜਾਣੂ ਕਰਵਾਇਆ। ਇਹ ਖਿੱਚੋਤਾਣ ਭਾਜਪਾ ਦੇ ਵਿੱਚ ਵੀ ਹੈ, ਪਰ ਉਹਦਾ ਜਿਹੜਾ ਇੱਕ ਗੈਰ ਸਿਆਸੀ ਵਿੰਗ ਹੈ ਜਿਹੜਾ ਕਿ ਉਹਨੂੰ ਕੰਟਰੋਲ ਕਰਦਾ ਆਰਐਸਐਸ, ਉਹਨਾਂ ਦਾ ਜਿਹੜਾ ਕੰਮਕਾਰ ਕਰਨ ਦਾ ਤਰੀਕਾ ਉਹ ਕਦੇ ਵੀ ਵਿਅਕਤੀ ਵਿਸ਼ੇਸ਼ ਨੂੰ ਜਥੇਬੰਦੀ ਤੋਂ ਵੱਡਾ ਨਹੀਂ ਹੋਣ ਦਿੰਦੇ। ਆਪਾਂ ਨੂੰ ਪਤਾ ਉੱਥੇ ਕੀ ਕੁਝ ਚੱਲ ਰਿਹਾ, ਕਿਹੜੇ-ਕਿਹੜੇ ਅੱਡੋ ਅੱਡ ਥਿੰਕ ਟੈਂਕ ਨੇ, ਕਿਹੜੇ-ਕਿਹੜੇ ਪਾਲੇ ਨੇ, ਕਿਹੜੇ-ਕਿਹੜੇ ਖੇਮੇ ਨੇ, ਆਪਾਂ ਨੂੰ ਪਤਾ ਹੈ ਯੋਗੀ ਮੋਦੀ ਸਾਹਿਬ ਗੁਜਰਾਤ ਲੌਬੀ ਜੋ ਵੀ ਹੋ ਰਿਹਾ ਉਹਦੇ 'ਚ। ਇਹ ਖਿੱਚੋਤਾਣ ਕਾਂਗਰਸ ਦੇ ਵਿੱਚ ਵੀ ਨਜ਼ਰ ਆਉਂਦੀ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਸੀਗੇ, ਪਰ ਕਦੇ ਵੀ ਆਪਾਂ ਨੂੰ ਅਕਾਲੀ ਦਲ ਦੇ ਵਿੱਚ ਵੀ ਨਜ਼ਰ ਆਉਂਦੀ। ਅੱਜ ਜਿਹੜੇ ਰਲ ਰਹੇ ਨੇ ਪੁਰਾਣੇ, ਉਹਨਾਂ ਦੇ ਏਸੀ ਸੁਖਬੀਰ ਤੋਂ ਇਨਸਿਕਿਉਰਿਟੀ ਸੀ ਉਹਨਾਂ ਨੂੰ। ਇਹ ਚੱਲਦਾ ਸਾਰੀਆਂ ਪਾਰਟੀਆਂ ਦੇ ਵਿੱਚ ਆ, ਪਰ ਇੱਥੇ ਜੋ ਹੋ ਰਿਹਾ ਉਹ ਬੜੇ ਨਾਟਕੀ ਅੰਦਾਜ਼ ਦੇ ਵਿੱਚ ਹੋ ਰਿਹਾ। ਇੱਥੇ ਜੇ ਹੋ ਰਿਹਾ ਉਹ ਇਸ ਤਰੀਕੇ ਦੇ ਨਾਲ ਹੋ ਰਿਹਾ ਵੀ ਇੱਕ ਖਿੱਚੋਤਾਣ ਅਜਿਹੀ ਹੈ ਜਿੱਥੇ ਨਾ ਸਿਰਫ ਪਾਵਰ ਆਪਦੇ ਕੋਲੇ, ਬਲਕਿ ਇੱਕ ਵਿਅਕਤੀ ਵਿਸ਼ੇਸ਼ ਤੋਂ ਇੰਨੀ ਇਨਸਿਕਿਉਰਿਟੀ ਆ ਵੀ ਕਿਤੇ ਲੋਕ ਉਹਦੇ ਦੁਆਲੇ ਕੇਂਦਰਿਤ ਹੀ ਨਾ ਹੋ ਜਾਣ, ਕਿਤੇ ਪਾਰਟੀ ਉਹਦੇ ਦੁਆਲੇ ਹੀ ਨਾ ਇਕੱਠੀ ਹੋ ਜਾਏ ਸਾਰੀ, ਸਾਡੇ ਕੋਲੇ ਕੀ ਬਚੂਗਾ।